ਮਿੱਤਰੋ, ਆਪਣੇ ਕਿਸਾਨਾਂ ਦੇ ਲਈ ਬਹੁਤ ਹੀ ਜ਼ਿਆਦਾ ਬੁਰੀ ਖਬਰ ਆ ਕਿ ਰਾਜਸਥਾਨ ਦੇ ਵਿੱਚ ਘੜਸਾਨਾ ਦੇ ਨੇੜੇ 3 ਮੁਰੱਬੇ ਕਣਕ ਸੜ ਕੇ ਸਵਾਹ ਹੋ ਗਈ ਆ। 3 ਮੁਰੱਬੇ ਮਤਲਬ ਕਿ 75 ਕਿੱਲੇ ਕਣਕ ਨੂੰ ਅੱਗ ਲੱਗ ਗਈ ਆ। ਤੇ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਇਹ ਉਹ ਏਰੀਆ ਜਿੱਥੇ ਕਣਕ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਆ, ਜ਼ਿਆਦਾ ਸਰ੍ਹੋਂ ਹੁੰਦੀ ਆ ਤੇ ਧਰਤੀ ਹੇਠਲਾ ਪਾਣੀ ਵੀ ਨਾ ਮਾਤਰ ਹੀ ਆ, ਟਿਊਬਵੈੱਲ ਬਹੁਤ ਜ਼ਿਆਦਾ ਘੱਟ ਆ। ਤਾਂ ਇਹੋ ਜਿਹੀ ਜਗ੍ਹਾ ਦੇ ਉੱਪਰ ਵੀ ਅੱਗ ਲੱਗਣ ਕਰਕੇ 75 ਕਿੱਲੇ ਸੜ ਗਏ, ਮੱਚ ਗਏ। ਤਾਂ ਇਸ ਤੋਂ ਵੱਧ ਬੁਰੀ ਖਬਰ ਹੋਰ ਕੀ ਹੋਣੀ ਆ? ਕਾਰਨ ਕੀ ਸੀ? ਕਾਰਨ ਕੀ ਸੀ ਕਿ ਜਿਹੜੀ ਆਪਣੀਆਂ ਬਿਜਲੀ ਦੀਆਂ ਤਾਰਾਂ ਹੁੰਦੀਆਂ, ਉਹਦਾ ਜਿਹੜਾ ਜੋੜ ਆ ਉਹ ਖੁੱਲ੍ਹ ਗਿਆ, ਜਿਹਦੇ ਕਰਕੇ ਇੰਨਾ ਜ਼ਿਆਦਾ ਵੱਡਾ ਨੁਕਸਾਨ ਹੋ ਗਿਆ। ਹੁਣ ਜੇਕਰ ਆਪਣੇ ਪੰਜਾਬ ਦੇ ਵਿੱਚ ਅਜਿਹੀ ਘਟਨਾ ਹੁੰਦੀ ਆ, ਹੁਣ ਆਪਣੇ ਤਾਂ ਯਾਰ ਸਾਰੇ ਕਿਤੇ ਕਣਕ ਹੀ ਕਣਕ ਆ, ਕੋਈ ਜ਼ਮੀਨ ਵਿਹਲੀ ਹੈ ਨਹੀਂ। ਆਪਣੇ 75 ਕਿੱਲਿਆਂ ਦੀ ਥਾਂ 'ਤੇ 7500 ਕਿੱਲਾ ਮੱਚੂਗਾ, 7500 ਕਿੱਲਾ ਕਣਕ ਸੜ ਕੇ ਸਵਾਹ ਹੋ ਜੂ, ਐਡਾ ਵੱਡਾ ਨੁਕਸਾਨ ਹੋਊਗਾ। ਇਸ ਲਈ ਤੁਸੀਂ ਪਹਿਲਾਂ ਹੀ ਸੰਭਲ ਜਾਓ। ਜੇਕਰ ਤੁਹਾਡੇ ਵੀ ਖੇਤਾਂ ਦੇ ਵਿੱਚ ਬਿਜਲੀ ਦੀਆਂ ਤਾਰਾਂ ਜਾਂਦੀਆਂ, ਮੇਰੇ ਖੇਤਾਂ ਵਿੱਚ ਵੀ ਜਾਂਦੀਆਂ, ਤਾਂ ਜੋੜ ਚੈੱਕ ਕਰੋ, ਦੇਖੋ ਮਾੜਾ ਮੋਟਾ, ਜੇ ਕਿਤੇ ਤੁਹਾਨੂੰ ਲੱਗਦਾ ਵੀ ਆਹ ਜੋੜ ਆ ਤਾਂ ਤੁਰੰਤ ਤੁਰੰਤ ਨੂੰ ਠੀਕ ਕਰੋ, ਘੋਲ ਨਾ ਕਰਿਓ, ਕਿਉਂਕਿ ਆਪਣੇ ਖੇਤਾਂ ਦੇ ਵਿੱਚ ਹੁਣ ਬਰੂਦ ਆ, ਬਰੂਦ ਮਾੜੀ ਜਿਹੀ ਚੰਗਿਆੜੀ ਨਿਕਲੀ, ਸਭ ਖਤਮ। ਜੇਕਰ ਆਪਣਾ ਗਵਾਂਢੀ ਆ, ਵੈਸੇ ਤਾਂ ਆਪਣੇ ਕਈ ਵਾਰ ਗਵਾਂਢੀਆਂ ਨਹੀਂ ਬਣਦੀ ਹੁੰਦੀ, ਟਰਾਂਸਫਾਰਮ ਦੇ ਹੇਠੋਂ ਕਣਕ ਵੱਢੀ ਨਹੀਂ ਤਾਂ ਤੁਸੀਂ ਵੱਢ ਦਿਓ ਯਾਰ, ਕਿਉਂਕਿ ਨੁਕਸਾਨ ਇਕੱਲਾ ਉਹਦਾ ਨਹੀਂ ਹੋਣਾ, ਹਜ਼ਾਰਾਂ ਕਿੱਲੇ ਕਣਕ ਦਾ ਨੁਕਸਾਨ ਹੋ ਜਾਣਾ, ਕਿਉਂਕਿ ਆਪਣੇ ਖੇਤਾਂ ਦੇ ਵਿੱਚ ਤਾਂ ਇਹ ਹੁਣ ਬਰੂਦ ਪਿਆ, ਮਾੜੀ ਜਿਹੀ ਚੰਗਿਆੜੀ ਬਹੁਤ ਆ। ਹੁਣ ਜਿਹੜੇ ਕਿਸਾਨ ਭਰਾ ਜਾਂ ਹੋਰ ਕੋਈ ਵੀ ਬੀੜੀ ਸਿਗਰਟ ਪੀਂਦੇ ਆ, ਕਿਰਪਾ ਕਰਕੇ ਉਹ ਆਪਣੀ ਆਹ ਕਣਕ ਤੋਂ ਦੂਰ ਹੋ ਕੇ ਪੀ ਲਿਆ ਕਰੋ ਯਾਰ, ਕਿਉਂਕਿ ਕੋਈ ਪਤਾ ਨਹੀਂ ਲੱਗਦਾ, ਆਹ ਬੀੜੀ ਸਿਗਰਟ ਕਰਕੇ ਵੀ ਆਪਣੀ ਹਜ਼ਾਰਾਂ ਏਕੜ ਕਣਕ ਤਬਾਹ ਹੋ ਸਕਦੀ ਆ, ਕਿਉਂਕਿ ਹੁਣ ਤਾਂ ਰਿਸਕ ਹੀ ਰਿਸਕ ਆ। ਜਿਹੜੇ ਘਰ ਢਾਣੀ ਦੇ ਵਿੱਚ ਆ, ਕਿਰਪਾ ਕਰਕੇ ਉਹ ਆਪਦੀਆਂ ਜਿਹੜਾ ਰੋਟੀ ਬਣਾਉਂਦੇ ਆ ਜਾਂ ਆਪਣਾ ਚਾਹ ਪਾਣੀ ਕਰਦੇ ਆ, ਆਹ 4 ਕੁ ਦਿਨ ਗੈਸ ਉੱਪਰ ਕਰ ਲਿਆ ਕਰਨ, ਬਾਹਰ ਚੁੱਲ੍ਹੇ ਦੇ ਉੱਪਰ ਅੱਗ ਵੀ ਨਾ ਮਚਾਉਣ, ਕਿਉਂਕਿ ਦੋਸਤੋ ਮਾੜਾ ਜਿਹਾ ਬਰੋਲਾ ਆ ਗਿਆ ਤਾਂ ਵੀ ਸਾਰਾ ਖਤਮ ਆ, ਕਿਉਂਕਿ ਉਹ ਤਾਂ ਬੈਠੀ ਬਰੂਦ ਦੇ ਵਿੱਚ ਆ। ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਵੱਲ ਧਿਆਨ ਦਿਓ। ਮੈਂ ਤਾਂ ਇਹ ਵੀ ਕਹਿਣਾ ਕਿ ਜਿਹੜੇ ਆਪਣੇ ਖੇਤਾਂ ਦੇ ਵਿੱਚ ਪਾਣੀ ਵਾਲੀਆਂ ਟੈਂਕੀਆਂ ਬਣੀਆਂ ਪਈਆਂ, ਸਾਰੀਆਂ ਹੁਣ ਭਰ ਕੇ ਰੱਖੋ, ਕੋਈ ਪਤਾ ਨਹੀਂ ਕਦੋਂ ਉਹਨਾਂ ਦੀ ਲੋੜ ਪੈ ਜੇ। ਇੰਨੇ ਹੀ ਨਹੀਂ, ਆਪਣੀ ਮੇਨ ਸੁੱਚ, ਟਰਾਂਸਫਾਰਮਰ ਵਾਲੀ ਸੁੱਚ ਕੱਟ ਕੇ ਰੱਖੋ, ਕਿਉਂਕਿ ਜੇਕਰ ਸਪਾਰਕਿੰਗ ਹੁੰਦੀ ਆ ਤਾਂ ਆਪਣੀ ਕਣਕ ਬਚ ਜਾਏ। ਇਕੱਲੀ ਤੁਹਾਡੀ ਕਣਕ ਨਹੀਂ ਬਚਣੀ, ਇਹ ਆਪਾਂ ਹਜ਼ਾਰਾਂ ਏਕੜ ਕਣਕ ਬਚਾ ਲੈਣੀ ਆ। ਆਹ ਛੋਟੀਆਂ ਛੋਟੀਆਂ ਗੱਲਾਂ ਵੱਲ ਜ਼ਰੂਰ ਧਿਆਨ ਦਿਓ ਅਤੇ ਬਾਕੀ ਹੁਣ ਚੈੱਕ ਕਰਿਓ, ਧਿਆਨ ਰੱਖੋ, ਜੇਕਰ ਜਿੱਥੇ ਵੀ ਤੁਹਾਨੂੰ ਜੋੜ ਨਜ਼ਰ ਆਉਂਦਾ ਤਾਂ ਕਿਰਪਾ ਕਰਕੇ ਉਹਨੂੰ ਚੈੱਕ ਕਰਾ ਲਓ, ਕਿਉਂਕਿ ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।